ਸਾਨੂੰ ਪਹਿਲਾਂ ਸਿਨੇਮੇ ਨੂੰ ਸਮਝਣ ਦੀ ਲੋੜ ਹੈ। ਸਿਨੇਮਾ, what is cinema, ਕੀ ਹੈ? ਇਹ ਬਹੁਤ ਵੱਡਾ ਮੁੱਦਾ ਸਾਡੇ ਕੋਲੇ।
ਜਿਵੇਂ ਕਿ?
ਸਿਨੇਮੇ ਨੂੰ ਸਿਨੇਮੇ ਵਾਂਗ ਦੇਖਣਾ ਚਾਹੀਦਾ ਸੀਗਾ। ਭਗਤ ਸਿੰਘ ਆਪਣੀ ਜੇਲ੍ਹ ਡਾਇਰੀ ਦੇ ਵਿੱਚ ਲਿਖਦਾ ਹੈ, ਜਿਹੜੀਆਂ ਜੇਲ੍ਹ ਡਾਇਰੀ 'ਚ ਉਹਦੀ ਚਿੱਠੀਆਂ ਛਪੀਆਂ ਨਾ, ਉਹ ਆਪਣੀ ਜੇਲ੍ਹ ਡਾਇਰੀ ਦੀਆਂ ਚਿੱਠੀਆਂ 'ਚ ਲਿਖਦਾ ਹੈ, ਭਗਤ ਸਿੰਘ ਕਹਿੰਦਾ ਵੀ ਸਿਨੇਮੇ ਨੂੰ ਸਿਰਫ ਤੇ ਸਿਰਫ ਮਨੋਰੰਜਨ ਦਾ ਸਾਧਨ ਨਾ ਸਮਝੋ, ਸਿਨੇਮੇ ਕੋਲੇ ਕਿਸੇ ਯੁੱਗ ਨੂੰ ਬਦਲਣ ਦੀ ਅਥਾਹ ਸ਼ਕਤੀ ਹੈ। ਇਹ ਭਗਤ ਸਿੰਘ ਦੀ ਕੋਟੇਸ਼ਨ ਹੈ, ਮੇਰੀ ਨਹੀਂ ਹੈ।
ਠੀਕ ਹੈ।
ਪਰ ਅਸੀਂ ਸਿਨੇਮੇ ਨੂੰ ਹਮੇਸ਼ਾ ਇਹ ਕਹਿੰਦੇ ਆਏ ਹਾਂ ਵੀ ਇਹ ਤਾਂ ਕੰਜਰਾਂ ਦਾ ਕੰਮ ਹੈ ਜੀ, ਇਹ ਤਾਂ ਨਚਾਰਾਂ ਦਾ ਕੰਮ ਹੈ ਜੀ। ਭਾਜੀ, ਕਦੋਂ ਤੱਕ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਮੀਚੀ ਜਾਊਗਾ? ਅੱਜ ਇਹ ਵੱਡਾ ਬਿਜ਼ਨਸ ਹੈ। ਅੱਜ ਇਸ ਬਿਜ਼ਨਸ ਨੇ ਫੋਰਨ ਕੰਟਰੀ ਦੇ ਵਿੱਚ ਸਾਡੇ ਜਿਹੜੇ ਲੋਕ ਮੂਵ ਹੋਏ ਸੀਗੇ, ਸ਼ਿਫਟ ਹੋਏ ਸਾਡੇ ਮੁੰਡੇ ਕੁੜੀਆਂ, ਉਹਨਾਂ ਦੇ ਜਿਹੜੇ ਬੱਚੇ ਉੱਥੇ ਪੈਦਾ ਹੋਏ, ਉਹਨਾਂ ਨੂੰ punjabi ਸਿਨੇਮੇ ਨੇ ਬੋਲਣ ਲਾਇਆ।
ਮੈਂ ਤੁਹਾਨੂੰ ਇੱਥੇ ਰੋਕਣਾ ਚਾਹੂੰਗਾ, ਮਾਫ ਕਰਿਓ। ਇਹ ਸਵਾਲ ਵੀ ਬਹੁਤ ਵੱਡਾ ਖੜਾ ਕੀਤਾ ਜਾਂਦਾ ਹੈ ਕਿ ਬਹੁਤ ਸਾਰੇ ਪ੍ਰੋਡਿਊਸਰ ਤੇ ਫਿਲਮੀ ਅਦਾਕਾਰ ਰੁਪਈਏ ਕਮਾਉਣ ਦੇ ਚੱਕਰ 'ਚ ਇਤਿਹਾਸ ਨਾਲ ਸੰਬੰਧਿਤ ਫਿਲਮਾਂ ਬਣਾਉਂਦੇ ਆ, ਖਾਸ ਤੌਰ ਤੇ ਸਿੱਖ ਹਿਸਟਰੀ ਨਾਲ। ਉਹਦੇ 'ਚ ਕਈ ਅਦਾਕਾਰਾਂ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕੀਤਾ ਗਿਆ ਕਿ ਇਹ ਰੁਪਈਏ ਕਮਾਉਣ ਦੇ ਸਾਧਨ 'ਚ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਦੇ ਆ, ਇਹਨਾਂ ਦਾ ਮਕਸਦ ਇਤਿਹਾਸ ਦੱਸਣਾ ਨਹੀਂ ਹੈ ਬਲਕਿ ਪੈਸੇ ਕਮਾਉਣਾ ਹੈ। ਤੁਸੀਂ ਇਸ ਐਲੀਗੇਸ਼ਨ ਨੂੰ ਕਿਵੇਂ ਵੇਖਦੇ ਹੋ?
ਭਾਜੀ, ਮੈਂ ਇਹ ਐਲੀਗੇਸ਼ਨ ਬਹੁਤ ਬਚਕਾਨਾ ਲੱਗਦਾ ਮੈਨੂੰ। ਬਚਕਾਨਾ ਇਸ ਕਰਕੇ ਲੱਗਦਾ ਹੈ ਕਿਉਂਕਿ ਜਿਹੜੀਆਂ ਫਿਲਮਾਂ ਤੁਸੀਂ ਹਿਸਟਰੀ 'ਚ ਹੁਣ ਤੱਕ punjabi ਦੇ ਚੱਕ ਕੇ ਦੇਖੋ ਫਿਲਮਾਂ, ਜਿਨ੍ਹਾਂ ਲੋਕਾਂ ਨੇ punjabi ਸਿਨੇਮੇ ਰਾਹੀਂ ਕੋਈ ਚੰਗੀ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਫਿਲਮਾਂ ਦੀ ਫਿਗਰ ਦੇਖੋ, ਉਹਨਾਂ ਨੇ ਕੀ ਬਿਜ਼ਨਸ ਕੀਤਾ। ਜਿਹੜੀਆਂ ਫਿਲਮਾਂ ਦੇ ਵਿੱਚ ਲੋਕਾਂ ਨੇ ਚੁਟਕਲੇ ਜੋੜ ਕੇ, ਲੋਕਾਂ ਨੇ ਵਾਹਿਯਾਤ ਗੱਲਾਂ ਕੀਤੀਆਂ, ਜਿਹਨੂੰ ਇਹ ਲੋਕ ਵਾਹਿਯਾਤ ਕਹਿੰਦੇ ਨੇ, ਗੱਲਾਂ ਕੀਤੀਆਂ, ਭਾਜੀ ਉਹ ਫਿਲਮਾਂ ਦੇ ਬਿਜ਼ਨਸ ਚੱਕ ਕੇ ਦੇਖੋ। ਫਿਰ ਜੇ ਪੈਸਾ ਕਮਾਉਣ ਲਈ ਫਿਲਮ ਬਣਾਉਣੀ ਹੈ, ਫਿਰ ਤਾਂ ਉਹ ਫਿਲਮਾਂ ਬਹੁਤ ਸੌਖੀਆਂ। ਫਿਰ ਤਾਂ ਚੁਟਕਲੇ ਇਕੱਠੇ ਕਰਕੇ ਫਿਲਮਾਂ ਬਣਾਉਣੀਆਂ ਬਹੁਤ ਸੌਖੀਆਂ। ਉਹਨਾਂ ਫਿਲਮਾਂ ਨੇ ਵੱਡੇ ਵੱਡੇ ਬਿਜ਼ਨਸ ਕੀਤੇ। ਫਿਰ ਤੁਸੀਂ ਇਹ ਕਿਉਂ ਕਹਿੰਦੇ ਹੋ ਵੀ ਇਤਿਹਾਸ ਦੀ ਫਿਲਮ ਪੈਸੇ ਕਮਾਉਣ? ਮੈਨੂੰ ਦੱਸੋ ਇੱਕ ਇਤਿਹਾਸ ਦੀ ਫਿਲਮ, ਇਤਿਹਾਸ ਵੀ ਛੱਡੋ ਤੁਸੀਂ, ਇੱਕ ਤੁਸੀਂ ਉਹ ਫਿਲਮ ਜਿਹੜੀ ਸਮਾਜਿਕ ਫਿਲਮ ਹੈ, ਜਿਹੜੀ ਕੋਈ ਸਾਡੀ ਸੁਸਾਇਟੀ ਨੂੰ ਚੰਗਾ ਸੁਨੇਹਾ ਦਿੰਦੀ ਹੈ, ਦੱਸੋ ਉਹਨੇ ਕੀ ਬਿਜ਼ਨਸ ਕੀਤਾ ਭਾਜੀ? ਭਾਜੀ, ਅੱਜ ਅਰਦਾਸ ਵਰਗੀਆਂ ਫਿਲਮਾਂ, ਅਰਦਾਸ ਕਰਾਂ ਵਰਗੀਆਂ ਫਿਲਮਾਂ, ਲਵ punjab ਵਰਗੀਆਂ ਫਿਲਮਾਂ ਦੇ ਬਿਜ਼ਨਸ ਚੱਕ ਕੇ ਦੇਖੋ ਤੇ ਦੂਜੀਆਂ ਫਿਲਮਾਂ ਦੇ ਬਿਜ਼ਨਸ ਚੱਕ ਕੇ ਦੇਖੋ ਭਾਜੀ। ਜੇ ਫਿਲਮਾਂ ਪੰਜਾਬੀਆਂ ਨੇ ਦੇਖੀਆਂ, ਚਾਹੇ ਉਹ ਕਿਸੇ ਸਟੇਟ ਦੇ ਹੋਣ, ਚਾਹੇ ਕਿਸੇ ਮੁਲਕ 'ਚ ਰਹਿੰਦੇ ਹੋਣ, ਤਾਂ ਬਿਜ਼ਨਸ ਵੱਡਾ ਹੋਇਆ ਨਾ। ਅਫਰੀਕਨ ਲੋਕਾਂ ਨੇ ਆ ਕੇ ਤਾਂ ਫਿਲਮ ਦੇਖੀ ਨਹੀਂ, ਬਿਜ਼ਨਸ ਵੱਡਾ ਕਰਤਾ।
ਹੁਣ ਫਿਰ ਦੋਸ਼ੀ ਕਿਹਨੂੰ ਮੰਨੀਏ?
ਦੋਸ਼ੀ ਮੈਂ ਇਹੀ ਗੱਲ ਮੰਨਦਾ ਜੀ, ਸਾਡੇ ਸਮਾਜ ਦੇ ਵਿੱਚ ਜੇ ਮੈਨੂੰ ramandeep sodhi ਨਹੀਂ ਚੰਗਾ ਲੱਗਦਾ ਤਾਂ ਮੈਂ ਇਹ ਨਹੀਂ ਸੁਣ ਰਿਹਾ ਕਿ ramandeep sodhi ਗੱਲ ਕੀ ਕਰ ਰਿਹਾ।
ਬਸ ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਇਸ ਕਰਕੇ ਵਿਰੋਧ ਕਰ ਰਿਹਾ।
ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਇਸ ਕਰਕੇ ਵਿਰੋਧ ਕਰ ਰਿਹਾ, ਬਸ ਆਹ ਮਸਲਾ। ਭਾਜੀ, ਗੱਲ ਕੀ ਕਰ ਰਿਹਾ ਬੰਦਾ? ਮੈਂ ਕਹਿੰਦਾ ਤੁਸੀਂ ਗੱਲ ਕਰਕੇ, ਸਾਨੂੰ ਡਾਇਲੋਗ ਨਹੀਂ ਕਰਨਾ ਆਇਆ, ਤੁਸੀਂ ਗੱਲ ਕਰੋ, ਟੇਬਲ ਤੇ ਬਹਿ ਕੇ ਗੱਲ ਕਰੋ, ਮੈਂ ਤੁਹਾਡੀ ਫਿਲਮ ਦੇਖੀ ਜੀ, ਮੈਨੂੰ ਆਹ ਚੀਜ਼ ਚੰਗੀ ਨਹੀਂ ਲੱਗੀ।
ਜਾਂ ਹਿੰਡ ਵੀ ਪਕਾਉਂਦੇ ਆਪਣੇ ਬੰਦੇ।
ਹਾਂ, ਬਸ ਉਹ ਤਾਂ ਹੈ ਜੀ ਉਹੀ, ਮੈਂ ਉਹੀ ਤੁਹਾਨੂੰ ਗੱਲ ਦੱਸਦਾ ਨਾ ਭਾਜੀ, ਜਿਨ੍ਹਾਂ ਬੰਦਿਆਂ ਨੂੰ ਇਹ ਲਾਈਨ ਦਾ ਕੋਈ ਊੜਾ ਆੜਾ ਨਹੀਂ ਪਤਾ, ਇਸ ਲਾਈਨ ਨਾਲ ਵਾਹ ਵਾਸਤਾ ਹੀ ਨਹੀਂ ਹੈਗੇ, ਉਹ ਬੰਦਾ ਦੱਸ ਰਿਹਾ, ਕਹਿੰਦੇ ਜੀ ਫਿਲਮ ਠੀਕ ਨਹੀਂ ਹੈਗੀ ਤੁਹਾਡੀ।